ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਹੁਣ ਆਪਾਂ ਜਿਉਂ ਹੀ ਨਸਾਰਾ ਜਿਹੜਾ ਝੋਨੇ ਦਾ ਨੇੜੇ ਆ ਰਿਹਾ ਹੈਗਾ, ਤਾਂ ਉਸੇ ਤਰ੍ਹਾਂ ਜਿਹੜਾ ਆਪਣਾ ਤੇਲਾ ਜਿਹੜਾ ਝੋਨੇ ਵਿੱਚ ਵਿਖਾਈ ਦੇਣ ਲੱਗ ਗਿਆ। ਤੇ ਜੇ ਆਪਾਂ ਘਰਾਂ ਦੇ ਵਿੱਚ ਵੀ ਗੱਲ ਕਰੀਏ ਤਾਂ ਆਪਣੀਆਂ ਲਾਈਟਾਂ ਦੇ ਉੱਤੇ ਆਪਾਂ ਨੂੰ ਬਹੁਤ ਸਾਰਾ ਜਿਹੜਾ ਤੇਲਾ ਹੈ ਉਹ ਦਿਖਾਈ ਦਿੰਦਾ ਹੈਗਾ। ਤੇ ਬਾਕੀ ਆਪਾਂ ਸੁੰਡੀ ਵਾਲੀ ਕਿਹੜੀ ਦਵਾਈ ਪਾ ਰਹੇ ਹਾਂਗੇ ਤੇ ਉੱਲੀ ਵਾਲੀ ਕਿਹੜੀ ਪਾ ਰਹੇ ਹਾਂ ਤੇ ਨਾਲ ਤੇਲੇ ਵਾਲੀ ਕਿਹੜੀ ਦਵਾਈ ਆਪਾਂ ਐਡ ਕਰ ਰਹੇ ਹਾਂਗੇ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਸਭ ਤੋਂ ਵੱਧ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿਉਂਕਿ ਜਿਹੜਾ ਝੋਨਾ ਹੈ ਆਪਣਾ ਉਹ ਪੂਰੀਆਂ ਜਿਹੜੀਆਂ ਪਾਈਪਾਂ ਜਿਹੜੀਆਂ ਬਣਾ ਚੁੱਕਿਆ ਹੈਗਾ ਤੇ ਝੰਡਾ ਪੱਤਾ ਜਿਹੜਾ ਆਪਾਂ ਨੂੰ ਉਹ ਵੀ ਵਿਖਾਈ ਦੇ ਰਿਹਾ ਤੇ ਹਰਾ ਭਰਾ ਜਿਹੜਾ ਉੱਪਰ ਨੂੰ ਆ ਰਿਹਾ ਹੈਗਾ। ਜੇ ਝੰਡਾ ਪੱਤੇ ਨੂੰ ਜਿਵੇਂ ਆਪਣੀ ਸੁੰਡੀ ਜਿਹੜੀ ਪੱਤਾ ਲਵੇਟ ਸੁੰਡੀ ਕਿਤੇ ਕਿਤੇ ਆਪਣੇ ਖੇਤ ਦੇ ਵਿੱਚ ਵਿਖਾਈ ਦੇ ਰਹੀ ਹੈ, ਕਿਉਂਕਿ ਜੇ ਝੰਡੇ ਪੱਤੇ ਰਾਹੀਂ ਹੀ ਜਿਹੜਾ ਇਹਨੇ ਖੁਰਾਕ ਲੈਣੀ ਹੈ ਤੇ ਦਾਣਾ ਜਿਹੜਾ ਬਣਨਾ ਹੈਗਾ। ਜੇ ਝੰਡਾ ਪੱਤਾ ਹੀ ਆਪਣਾ ਖਰਾਬ ਹੋ ਗਿਆ ਤਾਂ ਸਮਝ ਲਓ ਵੀ ਆਪਣੇ ਜਿਹੜੇ 10-15% ਆ ਜਿਹੜਾ ਝਾੜ ਤੇ ਫਰਕ ਪੈ ਜਾਂਦਾ। ਤੇ ਅਗਲੀ ਗੱਲ ਕਰੀਏ ਆਪਾਂ ਉੱਲੀ ਦੀ, ਤੇ ਉੱਲੀ ਨਾਲ ਵੀ ਆਪਣਾ ਜਿਹੜਾ ਨੁਕਸਾਨ ਹੋ ਸਕਦਾ। ਤੇ ਤੇਲੇ ਨਾਲ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਹਰੇਕ ਸਾਲ ਦੇਖਦੇ ਹੀ ਵੇਖਦੇ ਹਾਂ, ਜੇ ਆਪਾਂ ਨਹੀਂ ਕੰਟਰੋਲ ਕਰਦੇ ਤਾਂ ਇਹ ਜ਼ਿਆਦਾ ਹੋ ਜਾਂਦਾ ਹੈਗਾ, ਫਿਰ ਆਪਾਂ ਨੂੰ ਕੰਟਰੋਲ ਕਰਨਾ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਤੇ ਨਾਲ ਹੀ ਇਹ ਦੱਗੀਆਂ ਦੱਗੀਆਂ ਦੇ ਵਿੱਚ ਆਪਣੇ ਝੋਨਾ ਜਿਹੜਾ ਉਹ ਬੈਠਣ ਲੱਗ ਜਾਂਦਾ। ਤੇ ਇਸ ਕਰਕੇ ਜਿਹੜਾ ਕਿਸਾਨ ਵੀਰੋ ਆਪਾਂ ਨੂੰ ਹੁਣ ਆਪਣੇ ਝੋਨੇ ਤੇ ਪੂਰਾ ਜਿਹੜਾ ਧਿਆਨ ਦੇਣ ਦੀ ਲੋੜ ਹੈਗੀ। ਕਿਸਾਨ ਭਰਾਵੋ, ਜਿਵੇਂ ਤੁਸੀਂ ਦੇਖ ਰਹੇ ਹੋਗੇ, ਆਪਾਂ ਜਿਹੜੀ ਡਾਈਨੋਟੀਫਰਾਨ 70% WG ਦੇ ਵਿੱਚ ਆਉਂਦੀ ਹੈ, ਜਿਹਨੂੰ ਆਪਾਂ ਓਸੀਨ ਦੇ ਨਾਂ ਨਾਲ ਜਾਣਦੇ ਆਂਗੇ, ਉਹ ਦਵਾਈ ਦੀ ਵਰਤੋਂ ਕਰ ਰਹੇ ਹਾਂ। ਤੇ ਇਹਦੇ ਨਾਲ ਆਪਾਂ ਜਿਹੜਾ ਕੋਰਾਜ਼ਨ ਉਹ ਪਾ ਰਹੇ ਹਾਂ ਸੁੰਡੀ ਵਾਸਤੇ, ਤੇ ਉੱਲੀ ਵਾਸਤੇ ਆਪਾਂ ਜਿਹੜਾ ਪਾ ਰਹੇ ਹਾਂ ਐਜ਼ੋਕਸੀਸਟ੍ਰੋਬਿਨ, ਜਿਹਨੂੰ ਆਪਾਂ ਐਮੀ ਸਟਾਰ ਕਹਿੰਦੇ ਹਾਂ। ਕਿਸੇ ਮਰਜ਼ੀ ਕੰਪਨੀ 'ਚ ਲੈ ਲਓ ਤੁਸੀਂ ਦਵਾਈ ਤੇ ਸਾਲਟ ਦੇਖ ਲਿਆ ਕਰੋ, ਤੇ ਇਹ ਪਾ ਰਹੇ ਹਾਂਗੇ। ਕਿਸਾਨ ਭਰਾਵੋ, ਜੇ ਆਪਾਂ ਇਹਦੀ ਗੱਲ ਕਰੀਏ ਓਸੀਨ ਦੀ, ਤਾਂ ਇਹ ਦੋ ਤਰ੍ਹਾਂ ਆਉਂਦੀ ਹੈ ਜੀ। ਇੱਕ ਪਹਿਲਾਂ ਜਿਹੜੀ ਆਉਂਦੀ ਹੁੰਦੀ ਸੀ ਆਪਣੀ 20% ਦੇ ਵਿੱਚ ਜਿਹੜੀ ਓਸੀਨ ਆਉਂਦੀ ਸੀਗੀ, ਤੇ ਉਹੀ ਜਿਹੜੀ ਕੰਪਨੀ ਨੇ ਹੁਣ ਇਸ ਵਾਰ 70% ਦੇ ਵਿੱਚ ਉਹ ਆਉਣ ਲੱਗ ਗਈ। ਜੇ ਆਪਾਂ ਓਸੀਨ ਜਿਹੜੀ ਆਉਂਦੀ ਸੀਗੀ ਉਹਦੇ ਨਾਲ ਇਹਨੇ ਅਲਟਰਾ ਕੰਪਨੀ ਨੇ ਐਡ ਕਰਤਾ ਨਾਮ, ਤੇ ਸਾਲਟ ਬਿਲਕੁਲ ਸੇਮ ਹੀ ਹੈ। ਡਾਈਨੋਟੋਫਰਾਨ ਜਿਹੜੀ ਸਾਲਟ ਹੈ ਉਹ 20% ਵੀ ਆਉਂਦੀ ਹੈ ਤੇ ਇਹ ਆਪਣੇ 70% WG ਦੇ ਵਿੱਚ ਵੀ ਆਉਂਦੀ ਹੈਗੀ। ਆਪਾਂ ਤਾਂ ਜਿਹੜੀ 70% ਵਾਲੀ ਇਸ ਸਾਲ ਜਿਹੜਾ ਆਪਣੇ ਖੇਤ ਦੇ ਉੱਤੇ ਪਾ ਕੇ ਦੇਖ ਰਹੇ ਹਾਂਗੇ। ਤੇ ਦੂਜੀ ਦਵਾਈ ਜਿਹੜੀ ਆਪਾਂ ਉੱਲੀ ਵਾਸਤੇ ਪਾ ਰਹੇ ਹਾਂਗੇ, ਉਹ ਆਪਾਂ ਪਾ ਰਹੇ ਹਾਂ ਐਜ਼ੋਕਸੀਸਟ੍ਰੋਬਿਨ 18.2% ਤੇ ਡਾਈਫੈਨੋਕੋਨਾਜ਼ੋਲ 11.4%। ਇਹ ਆਪਦੇ ਖੇਤ ਦੇ ਵਿੱਚ ਆਪਾਂ ਇਹਦੇ ਨਾਲ ਐਡ ਕਰ ਰਹੇ ਹਾਂਗੇ ਉੱਲੀ ਵਾਸਤੇ। ਤੁਸੀਂ ਇਹ ਦਵਾਈਆਂ ਜਿਹੜੀ ਮਰਜ਼ੀ ਕੰਪਨੀ ਦੇ ਵਿੱਚ ਲੈ ਲਿਓ, ਯਾਨੀ ਸਾਲਟ ਹੈ ਜਿਹੜਾ ਉਹ ਵੇਖ ਲਿਆ ਕਿ ਚਾਹੇ ਉੱਤਮ ਦੀ ਲੈ ਲਓ, ਚਾਹੇ ਸ੍ਰੀ ਰਾਮ ਦੀ ਲੈ ਸਕਦੇ ਹੋਗੇ, ਚਾਹੇ PI ਦੀ ਲੈ ਸਕਦੇ ਹੋਗੇ।
ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ, ਜਾਣੀ ਉਹ ਸਾਲਟ ਹੈ ਜਿਹੜਾ, ਇਹ ਆਪਾਂ ਨੂੰ ਜੇ ਆਪਾਂ ਬਾਏ ਨੇਮ ਕੰਪਨੀ ਲੈਂਦੇ ਹਾਂ ਤਾਂ ਆਪਾਂ ਨੂੰ ਮਹਿੰਗਾ ਪੈਂਦਾ, ਜੇ ਆਪਾਂ ਕਿਸੇ ਹੋਰ ਕੰਪਨੀ ਦੇ ਵਿੱਚ ਲੈਂਦੇ ਹਾਂ ਤਾਂ ਆਪਾਂ ਨੂੰ ਇਹ ਸਸਤਾ ਪੈਂਦਾ ਹੈਗਾ। ਤੇ ਤੀਜੀ ਦਵਾਈ ਕਿਸਾਨ ਭਰਾਵੋ ਆਪਾਂ ਸੁੰਡੀ ਵਾਲੀ, ਆਪਾਂ ਨੂੰ ਆਪਦੇ ਖੇਤ ਵਿੱਚ ਮੈਨੂੰ ਤਿਤਲੀ ਜਿਹੜੀ ਵਿਖਾਈ ਦੇ ਰਹੀ ਹੈ, ਕਿਉਂਕਿ ਤਿਤਲੀ ਆਂਡੇ ਦਊਗੀ ਤੇ ਉਹਦੇ ਨਾਲ ਹੈ ਜਿਹੜਾ ਆਪਣਾ ਸੁੰਡੀ ਜਿਹੜੀ ਪੈਦਾ ਹੁੰਦੀ ਹੈ, ਤੇ ਉਹਦੇ ਵਾਸਤੇ ਆਪਾਂ ਜਿਹੜੀ ਕੋਰਾਜਨ ਦਵਾਈ ਹੈਗੀ ਉਹ ਆਪਾਂ ਨੇ ਇਹਦੇ ਨਾਲ ਐਡ ਕਰਤੀ। ਤੇ ਇੱਕ ਕਿਸਾਨ ਭਰਾਵੋ ਇੰਨਾ ਕੁ ਜ਼ਰੂਰ ਹੈ ਵੀ ਜਦੋਂ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਮੇਰਾ PR 126 ਝੋਨਾ ਤੇ ਬਾਕੀ ਉਧਰ ਮੇਰਾ ਅਜੇ ਜਿਹੜਾ ਪਾਈਪਾਂ 'ਚ ਹੀ ਹੈ ਝੋਨਾ, ਤੇ PR 26 ਦੇ ਵਿੱਚ ਆਪਾਂ ਨੇ ਸਵੇਰ ਸਮੇਂ ਜਿਹੜਾ ਨਿੱਸਰ ਰਿਹਾ ਝੋਨਾ ਹੈਗਾ, ਪਰ ਪਰਾਗਣ ਦੀ ਪ੍ਰਕਿਰਿਆ ਹੋ ਰਹੀ ਹੈਗੀ, ਕਿਉਂਕਿ ਸਵੇਰ ਦੇ ਟਾਈਮ ਹੈ ਜਿਹੜਾ ਇਹਦਾ ਮੂੰਹ ਦਾਣੇ ਦਾ ਖੁੱਲ੍ਹਾ ਹੁੰਦਾ ਤੇ ਦਾਣਾ ਬਣਨ ਦੀ ਪ੍ਰਕਿਰਿਆ ਚੱਲਦੀ ਹੁੰਦੀ ਹੈ। 12 ਵਜੇ ਤੋਂ ਬਾਅਦ ਬਾਅਦ ਤਾਂ ਆਪਾਂ ਜਿਹੜੇ ਨਿਸਰੇ ਝੋਨੇ ਦੇ ਉੱਤੇ ਸਪਰੇਅ ਕਰ ਸਕਦੇ ਹਾਂ। ਜੇ ਤੁਹਾਡਾ ਝੋਨਾ ਪਾਈਪਾਂ ਦੇ ਵਿੱਚ ਹੈ ਫਿਰ ਤੁਸੀਂ ਜਦ ਮਰਜ਼ੀ ਹੀ ਆਪਦਾ ਕਰ ਸਕਦੇ ਹੋਗੇ। ਬਾਕੀ ਕਿਸਾਨ ਭਰਾਵੋ ਤੁਸੀਂ ਜਿਵੇਂ ਚੈਸ ਤੇ ਉਸੀਨ ਹੈ ਜਿਹੜੀ ਉਹਨੂੰ ਰਲਾ ਕੇ ਵੀ ਕਰ ਸਕਦੇ ਆਂਗੇ ਆਪਾਂ, ਜਾਂ ਸੀਨ ਹੋਵੇ ਜੇ ਚੈਸ ਉਹਦੇ ਨਾਲ ਜਿਹੜੀ FMC ਦੀ ਲਾਲ ਜੀ ਆਉਂਦੀ ਹੈ, ਪੰਜਾਬੀ 'ਚ ਮੈਂ ਕਹਿ ਨਾ ਥਾਇਮਸੋਸਕ, ਉਹਦਾ ਪ੍ਰਯੋਗ ਵੀ ਆਪਾਂ ਤੇਲੇ ਵਾਸਤੇ ਕਰ ਸਕਦੇ ਆਂਗੇ। ਪਰ ਉਹਦੀ ਡੋਜ਼ ਹੈ ਜਿਹੜੀ ਆਪਾਂ ਥੋੜ੍ਹੀ ਜਿਹੀ ਦੋਨਾਂ ਦੀ ਆਪਾਂ ਨੂੰ ਦੇਖ ਕੇ ਕਰਨੀ ਪਊਗੀ, ਕਿਉਂਕਿ ਇਕੱਲੀ ਜੇ ਉਸੀਨ ਪਾਈਏ ਤਾਂ 100 ਤੋਂ ਲੈ ਕੇ ਜਾਂ 120 ਗ੍ਰਾਮ ਪੈ ਜਾਂਦੀ ਹੈਗੀ, ਤੇ ਜੇ ਆਪਾਂ ਉਹਨਾਂ ਹੋਰ ਦਵਾਈ ਐਡ ਕਰਦੇ ਹਾਂ ਤਾਂ ਉਹ ਆਪਦੇ ਹਿਸਾਬ ਨਾਲ ਉਹਨੂੰ ਜਿਹੜਾ ਐਡਜਸਟ ਕਰ ਲਏ ਉਹਦੀ ਡੋਜ਼। ਤੇ ਬਾਕੀ ਜੇ ਆਪਾਂ ਉੱਲੀ ਵਾਲੀ ਦਵਾਈ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਉੱਲੀ ਵਾਲੀ ਦਵਾਈਆਂ ਨੇ ਜਿਹੜੀ ਮਾਰਕੀਟ ਦੇ ਵਿੱਚ ਆਉਂਦੀਆਂ ਨੇਗੀਆਂ। ਹੁਣ ਜਿਵੇਂ ਅਜੋਕਸੀ ਹੋ ਗਈ ਜਿਹਨੂੰ ਐਮਿਸਟਾਰ ਕਹਿੰਦੇ ਆ, ਤੇ ਗਲੀਲੀਓ ਬੇ ਹੋ ਗਈ, ਨਟੀਵੋ ਹੋ ਗਈ, ਕਸਟੋਡੀਆ ਹੋ ਗਈ, ਪਲਸਰ ਹੋ ਗਈ, ਜਾਂ ਪ੍ਰੋਪੋਕੋਨਾਜ਼ੋਲ ਜਿਹੜੀ ਆਪਾਂ ਪਹਿਲਾਂ ਟਿਲਟ ਦੇ ਨਾਲ ਨਾਲ ਜਾਣਦੇ ਹੁੰਦੇ ਸੀਗੇ, ਉਹ ਵੀ ਆਪਾਂ ਪਾ ਸਕਦੇ ਆਂਗੇ। ਤੇ ਬਾਕੀ ਸੁੰਡੀ ਵਾਲੀ ਦਵਾਈ ਆ ਜਿਹੜੀ ਆਪਦਾ ਖੇਤ ਦਾ ਨਿਰੀਖਣ ਕਰਕੇ ਤੁਸੀਂ ਫੇਰ ਵਰਤ ਸਕਦੇ ਹੋਗੇ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।